ਇੱਕ ਮਿੰਟ, ਜਹਾਜ਼ ਲਾ ਲਈਏ। ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ roadways Punbus P R T C contract worker union Punjab. ਸੋ ਅੱਜ ਸਾਡੀ ਸੂਬਾ ਕਮੇਟੀ ਵੱਲੋਂ ਦਿੱਤੀ ਗਈ ਮੀਟਿੰਗ ਅਨੁਸਾਰ, ਜਿਹੜੀ ਕਿ ਮੁਕਤਸਰ ਪ੍ਰਸ਼ਾਸਨ, ਗੁਰਦਾਸਪੁਰ ਪ੍ਰਸ਼ਾਸਨ ਤੇ ਲੁਧਿਆਣਾ ਪ੍ਰਸ਼ਾਸਨ ਵੱਲੋਂ ਤੈਅ ਕਰਾਈ ਗਈ ਸੀ ਟਰਾਂਸਪੋਰਟ ਮਿਨਿਸਟਰ ਨਾਲ, ਉਸ ਮੀਟਿੰਗ ਵਿਖੇ ਚੰਡੀਗੜ੍ਹ ਸੈਕਟਰੀਏਟ ਵਿਖੇ ਪਹੁੰਚੇ ਸੀਗੇ। ਸੋ ਉੱਥੇ ਮੀਟਿੰਗ ਕਰਨ ਉਪਰੰਤ ਜਿਹੜੀ ਸਥਿਤੀ ਆ, ਉਹ ਸਾਨੂੰ ਕੁਝ ਗੈਰ ਜ਼ਿੰਮੇਵਾਰਾ ਲੱਗੀ, ਕਿਉਂਕਿ ਸਾਡੇ ਵਿਭਾਗ ਦੇ ਅਧਿਕਾਰੀ ਤੇ ਮੰਤਰੀ ਸਾਹਿਬ ਵੱਲੋਂ ਜਿਹੜੀਆਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਜੋ ਫੈਸਲੇ ਹੋਏ ਸੀ, ਉਹਨਾਂ ਨੂੰ ਫੇਰ ਬਦਲ ਕੀਤਾ ਗਿਆ ਤੇ ਪਲੱਸ ਨਾਲ ਦੀ ਨਾਲ ਹੀ ਜਿਹੜੀਆਂ ਗੱਲਾਂ ਉਹ ਕਰਦੇ ਨੇ ਕਿ ਅਸੀਂ ਮੁਲਾਜ਼ਮਾਂ ਨੂੰ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਜਾਂ ਆਊਟਸੋਰਸਿੰਗ ਖਤਮ ਕਰਕੇ ਠੇਕੇਦਾਰ ਬਾਹਰ ਕੱਢਾਂਗੇ, ਉਹਨਾਂ ਗੱਲਾਂ ਤੋਂ ਸਰਕਾਰ ਭੱਜਦੀ ਹੋਈ ਨਜ਼ਰ ਆਈ, ਜਿਹਦੇ ਵਿੱਚ ਮੁੱਖ ਮੰਗ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ। ਸੋ ਅਸੀਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਵੱਲੋਂ ਇੱਕ ਜੁਲਾਈ ਨੂੰ ਬਣਾਈ ਗਈ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਵੀ ਉਹਨਾਂ ਨੂੰ ਪਹਿਲਾਂ ਵੀ ਵੱਖ-ਵੱਖ ਵਿਭਾਗਾਂ ਵਿੱਚ ਪੰਜਾਬ 'ਚ ਪੱਕੇ ਕੀਤੇ ਹੋਏ ਮੁਲਾਜ਼ਮਾਂ ਦੇ ਅਤੇ ਪੰਜਾਬ ਤੋਂ ਬਾਹਰ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਦੋ ਸਾਲ, ਤਿੰਨ ਸਾਲ, ਪੰਜ ਸਾਲ ਵਾਲੇ ਮੁਲਾਜ਼ਮ ਜਿਹੜੇ ਪੱਕੇ ਕੀਤੇ ਆ, ਉਹਨਾਂ ਦੇ ਜਿਹੜੇ ਨੋਟੀਫਿਕੇਸ਼ਨ ਉਹ ਵੀ ਦੇ ਚੁੱਕੇ ਆ। ਪਰੰਤੂ ਸਰਕਾਰ ਜਿਹੜੀ ਆ, ਜਾਂ ਕਹਿ ਸਕਦੇ ਜਿਹੜੇ ਸਾਡੇ ਮਹਿਕਮੇ ਦੇ ਅਧਿਕਾਰੀ ਆ, ਉਹ ਉਸ ਗੱਲ ਨੂੰ ਨਾ ਮੰਨਦੇ ਹੋਏ ਅੱਠ ਸਾਲ ਤੇ ਖੜੇ ਸੀਗੇ। ਲਾਸਟ ਸਾਡਾ ਡਿਸੀਜਨ ਜਿਹੜਾ ਮੀਟਿੰਗ 'ਚ ਹੋਇਆ, ਉਹ ਇਹ ਸੀਗਾ ਕਿ ਵੀ ਚਲੋ ਅੱਠ ਸਾਲ ਤੇ ਹੀ ਪੱਕੇ ਕਰੋ, ਪਰੰਤੂ ਪੱਕੇ ਕਿਹੜੀ ਜਗ੍ਹਾ ਤੇ ਕਰਦੇ ਹੋ? ਸੋ ਸਰਕਾਰ ਵੱਲੋਂ ਜਾਂ ਕਹਿ ਸਕਦੇ ਕਿ ਮੰਤਰੀ ਸਾਹਿਬ ਵੱਲੋਂ ਗੱਲ ਇਹ ਬਾਹਰ ਨਿਕਲ ਕੇ ਆਈ ਕਿ ਤੁਹਾਨੂੰ ਜਿਵੇਂ ਸਪੈਸ਼ਲ ਕਾਡਰ ਬਣਾ ਕੇ ਜਿੱਥੇ ਹੋ ਉੱਥੇ ਹੀ ਪੱਕੇ ਕਰਨਾ, ਕੋਈ ਵੀ ਬੈਨੀਫਿਟ ਨਹੀਂ ਦਿੱਤੇ ਜਾਣਗੇ। ਸੋ ਸਪਸ਼ਟ ਹੈ ਕਿ ਸਰਕਾਰ ਜਿਹੜੀ ਆ, ਉਹ ਜਿਹੜੀ ਕੱਚੀ ਪਿੱਲੀ ਪਾਲਿਸੀ ਪਹਿਲਾਂ ਜਿਹੜੀ ਲਾਗੂ ਕਰ ਚੁੱਕੀ ਦਸ ਸਾਲਾਂ ਲਈ, ਉਹਨੂੰ ਛੋਟ ਲੈਣ ਦੀ ਗੱਲ ਕਰਦੇ ਤੇ ਕਲੀਅਰ ਵੀ ਕਹਿੰਦੇ ਆ ਕਿ ਉਹਦੇ 'ਚ ਛੋਟ ਮਿਲੇ ਜਾਂ ਨਾ ਮਿਲੇ, ਕਹਿਣ ਤੋਂ ਭਾਵ ਕਿ ਅੱਠ ਸਾਲ ਹੋਵੇ ਜਾਂ ਨਾ ਹੋਵੇ, ਉਹ ਵੀ ਗੱਲ ਨਹੀਂ ਕਰ ਰਹੇ, ਕਿਉਂਕਿ ਪਹਿਲਾਂ ਮਾਣਯੋਗ ਮੁੱਖ ਮੰਤਰੀ ਨੇ ਸਪਸ਼ਟ ਇਹਨਾਂ ਨੂੰ ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਬਣਾਉਣ ਨੂੰ ਕਿਹਾ ਸੀ, ਪਰੰਤੂ ਉਹ ਪਾਲਿਸੀ ਬਣਾਉਣ ਤੋਂ ਕਿਤੇ ਨਾ ਕਿਤੇ ਸਰਕਾਰ ਭੱਜਦੀ ਨਜ਼ਰ ਆ ਰਹੀ ਆ ਤੇ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਹੀ ਰੈਗੂਲਰ ਕਰਨ ਦਾ ਸਿਰਫ ਸ਼ੋਸ਼ਾ ਤੇ ਕਹਿ ਸਕਦੇ ਕਿ ਖੋਖਾ ਦਾਅਵਾ ਹੀ ਆ ਜਿਹੜਾ ਉਹ ਕਰ ਰਹੇ ਆ, ਨਾ ਕਿਤੇ ਰੈਗੂਲਰ ਕਰ ਰਹੇ ਆ ਤੇ ਨਾ ਹੀ ਰੈਗੂਲਰ ਵਾਲੀ ਪਾਲਿਸੀ 'ਚ ਪਾ ਰਹੇ ਆ। ਸਿਵਲ ਸਰਵਿਸ ਰੂਲ ਜਾਂ ਕਹਿ ਸਕਦੇ ਕਿ ਜਿਹੜੇ ਸਕੇਲ ਜਾਂ ਹੋਰ ਜਿਹੜੇ ਬੈਨੀਫਿਟ ਆ, ਉਹ ਦੇਣ ਤੋਂ ਵੀ ਭੱਜਦੀ ਹੋਈ ਨਜ਼ਰ ਆਈ। ਦੂਸਰੇ ਪਾਸੇ ਜਿਹੜੇ ਕੰਟਰੈਕਟ ਵਾਲੇ ਤੇ ਕਰਨੇ ਸੀ ਮੁਲਾਜ਼ਮ ਸਾਡੇ ਆਊਟਸੋਰਸਿੰਗ ਵਾਲੇ, ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਠੇਕੇਦਾਰ ਬਾਹਰ ਕੱਢਾਂਗੇ। ਪੰਜਾਬ ਦੀ ਵਿਧਾਨ ਸਭਾ 'ਚ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕੀਤੀ ਸੀ ਕਿ ਠੇਕੇਦਾਰ ਬਾਹਰ ਕੱਢ ਕੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜੂ, ਪਰੰਤੂ ਅਸੀਂ ਪੰਜਾਬ ਦੀ ਜਿਹੜੀ ਬਣਾਈ ਗਈ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਮੇਟੀ ਬਣਾਈ ਗਈ ਸੀ ਟਰਾਂਸਪੋਰਟ ਵਿਭਾਗ ਦੀ, ਉਸ ਕਮੇਟੀ ਨੂੰ ਹਰਿਆਣੇ ਹਰਿਆਣੇ ਦੇ ਵੱਖ-ਵੱਖ ਕਾਗਜ਼ ਦੇ ਚੁੱਕੇ, ਜਿਹਦੇ ਚ ਕੁਸ਼ਲ ਵਿਭਾਗ ਦੇ ਵਿੱਚ ਮੁਲਾਜ਼ਮ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕੀਤੇ ਤੇ ਨਾਲ ਦੀ ਨਾਲ ਪੰਜਾਬ ਵਿੱਚ ਨਗਰ ਨਿਗਮ ਦੇ ਵਿੱਚ ਜਿਹੜੇ ਆ ਮੁਲਾਜ਼ਮ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕੀਤੇ, ਉਹਨਾਂ ਦੇ ਡਾਕੂਮੈਂਟ ਦੇ ਕੇ ਉਸ ਆਧਾਰ ਤੇ ਅਸੀਂ ਮੰਗ ਕੀਤੀ ਕਿ ਸਾਡੇ ਮੁਲਾਜ਼ਮਾਂ ਨੂੰ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕੀਤਾ ਜਾਵੇ, ਪਰੰਤੂ ਸਰਕਾਰ ਕਿਤੇ ਨਾ ਕਿਤੇ ਉਸ ਗੱਲ ਤੋਂ ਵੀ ਭੱਜਦੀ ਹੋਈ ਨਜ਼ਰ ਆਈ। ਉਸ ਤੋਂ ਸਪਸ਼ਟ ਹੁੰਦਾ ਹੈ ਕਿ ਸਰਕਾਰ ਨਾ ਤਾਂ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਕੇ ਆਊਟਸੋਰਸਿੰਗ ਠੇਕੇਦਾਰ ਵਿਚੋਲੀਏ, ਜਿਨ੍ਹਾਂ ਨਾਲ ਕਿ ਕਿਤੇ ਨਾ ਕਿਤੇ ਅਸੀਂ ਪ੍ਰੂਫ ਵੀ ਦੇ ਚੁੱਕੇ ਕਿ ਸਾਡੇ ਮਹਿਕਮੇ ਦੇ ਅਧਿਕਾਰੀ ਜਾਂ ਕਹਿ ਸਕਦੇ ਕਿ ਕੋਈ ਨਾ ਕੋਈ ਜਿਹੜੀ ਅੰਗਲੀ ਸੰਗਲੀ ਉਹ ਇਹਨਾਂ ਦੀ ਜੁੜਦੀ ਆ, ਕਿਉਂਕਿ ਠੇਕੇਦਾਰ ਜਿਹੜਾ ਵਾ ਵੱਡੇ ਪੱਧਰ ਤੇ ਕਰਪਸ਼ਨ ਕਰ ਰਿਹਾ। ਚਾਰ ਮਹੀਨਿਆਂ ਦਾ ਸਾਡਾ ਈਪੀਐਫ ਖਾ ਚੁੱਕਾ, ਪਲੱਸ ਨਾਲ ਦੀ ਨਾਲ ਦਸ ਤੋਂ ਲੈ ਕੇ ਬਾਰਾਂ ਕਰੋੜ ਰੁਪਇਆ ਸਿਕਿਉਰਿਟੀਆਂ ਦੇ ਨਾਂ ਤੇ ਸਾਡੇ ਮੁਲਾਜ਼ਮਾਂ ਦਾ ਜਿਹੜਾ ਖਾਧੀ ਬੈਠਾ। ਅਸੀਂ ਉਹਦੀਆਂ ਲਿਖਤੀ ਸ਼ਿਕਾਇਤਾਂ ਵੀ ਕਰ ਚੁੱਕੇ ਹਾਂ। ਉਹ ਠੇਕੇਦਾਰ ਨੂੰ ਬਾਹਰ ਕੱਢਣ ਦੇ ਰੌਂ 'ਚ ਨਹੀਂ ਸਰਕਾਰ, ਨਾ ਹੀ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਰੌਂ 'ਚ ਆ। ਸੋ ਇਹਨਾਂ ਦੋਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਟਰਾਂਸਪੋਰਟ ਮਿਨਿਸਟਰ ਨੇ, ਉਹਨਾਂ ਨੇ ਸਾਨੂੰ ਕੋਰਾ ਚਿੱਟਾ ਜਵਾਬ ਦਿੱਤਾ ਕਿ ਤੁਹਾਨੂੰ ਵਿਭਾਗਾਂ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਪੱਕੇ ਨਹੀਂ ਕੀਤਾ ਜਾ ਸਕਦਾ। ਅਸੀਂ ਜਿਹੜਾ ਵਾ ਸਪੈਸ਼ਲ ਕਾਡਰ 'ਚ ਪੱਕੇ ਕਰਾਂਗੇ, ਤੇ ਉਹ ਵੀ ਕਰਾਂਗੇ ਜਾਂ ਨਹੀਂ ਕਰਾਂਗੇ ਇਹ ਸਪਸ਼ਟ ਨਹੀਂ ਕੀਤਾ ਸਾਨੂੰ। ਅਸੀਂ ਵਾਰ-ਵਾਰ ਸਪਸ਼ਟ ਕਰਨ ਨੂੰ ਕਹਿ ਰਹੇ ਹਾਂ, ਪਰ ਸਪਸ਼ਟ ਨਹੀਂ ਕਰ ਰਹੇ। ਨਾਲ ਦੀ ਨਾਲ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਲਿਆਉਣ ਦੀ ਜਿਹੜੀ ਨੀਤੀ ਪਾਲਿਸੀ ਆ, ਉਹਦੇ ਤੋਂ ਸਰਕਾਰ ਭੱਜਦੀ ਨਜ਼ਰ ਆਈ। ਜਿਸ ਚੀਜ਼ ਨੂੰ ਮੁੱਖ ਰੱਖਦੇ ਹੋਏ ਅਸੀਂ ਚਾਰ ਤਰੀਕ ਨੂੰ ਆਪਣੀ ਸੂਬੇ ਦੀ ਜਿਹੜੀ ਆ ਮੀਟਿੰਗ ਰੱਖ ਕੇ ਅਗਲਾ ਪ੍ਰੋਗਰਾਮ ਜਾਂ ਅਗਲਾ ਸੰਘਰਸ਼ ਹੈ ਜਿਹੜਾ ਉਹਦਾ ਐਲਾਨ ਕਰਾਂਗੇ, ਕਿਉਂਕਿ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਟਰਾਂਸਪੋਰਟ ਵਿਭਾਗ ਦੀ ਸਪੈਸ਼ਲ ਪਾਲਿਸੀ ਬਣਾਉਣ ਲਈ ਕਮੇਟੀ ਬਣਾਈ ਗਈ ਸੀ, ਉਹ ਕਮੇਟੀ ਵੱਲੋਂ ਜਿਹੜੇ ਅਸੀਂ ਡਾਕੂਮੈਂਟ ਪ੍ਰੂਫ ਜਾਂ ਸਬੂਤ ਦਿੰਨੇ ਆ ਕਿ ਇਹਨਾਂ ਸਬੂਤਾਂ ਦੇ ਆਧਾਰ ਤੇ ਸਾਡਾ ਫੈਸਲਾ ਕੀਤਾ ਜਾਵੇ, ਉਹ ਸਬੂਤਾਂ ਨੂੰ ਰੱਦੀ ਸੁੱਟਿਆ ਜਾ ਰਿਹਾ। ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਸਾਡੇ ਵਿਭਾਗ ਦੇ ਵਿੱਚ ਆ, ਉਹ ਵੱਡੇ ਪੱਧਰ ਤੇ ਪੀਆਰਟੀਸੀ ਤੇ ਪਨਬੱਸ ਦੋਨਾਂ ਵਿੱਚ ਪਾਈਆਂ ਜਾ ਰਹੀਆਂ, ਜਿਹਦੇ ਅਸੀਂ ਪ੍ਰੂਫ ਦੇ ਚੁੱਕੇ ਹਾਂ ਕਿ ਇੱਕ ਬੱਸ ਲਗਭਗ ਡੇਢ ਕਰੋੜ ਰੁਪਈਆ ਛੇ ਸਾਲਾਂ 'ਚ ਮਾਲਕ ਲੈ ਜਾਂਦਾ, ਜਦ ਕਿ ਸਾਡੀ ਬੱਸ ਜਿਹੜੀ ਉਹ ਤੀਹ ਲੱਖ 'ਚ ਪੈਂਦੀ ਆ। ਸੋ ਜਿੱਥੇ ਬਾਡੀਆਂ ਦੇ ਵੱਡੇ ਘਪਲਿਆਂ ਦੇ ਰੌਲੇ ਟਰਾਂਸਪੋਰਟ ਮਿਨਿਸਟਰ ਪੁਰਾਣੇ ਤੇ ਲੱਗਦੇ ਰਹੇ ਆ, ਸੋ ਮੌਜੂਦਾ ਸਮੇਂ 'ਚ ਕਹਿ ਸਕਦੇ ਹਾਂ ਕਿ ਇੱਕ ਬੱਸ ਦੀ ਬਜਾਏ ਚਾਰ ਚਾਰ ਬੱਸਾਂ ਦੇ ਪੈਸੇ ਆ ਜਿਹੜੇ ਉਹ ਆਪਣੇ ਚਹੇਤਿਆਂ ਨੂੰ ਖਵਾਉਣ ਦੀ ਤਿਆਰੀ ਆ ਜਿਹੜੀ ਮੌਜੂਦਾ ਸਰਕਾਰ ਉਹ ਕਰ ਰਹੀ ਹੈ ਕਿਲੋਮੀਟਰ ਸਕੀਮ ਦੇ ਜ਼ਰੀਏ। ਸੋ ਇਸ ਕਾਰਨਾਂ ਕਰਕੇ ਸਾਨੂੰ ਆਉਣ ਵਾਲੀ ਚਾਰ ਤਰੀਕ ਨੂੰ ਪੰਜਾਬ ਦੀ ਜਿਹੜੀ ਮੀਟਿੰਗ ਹੈ, ਅਸੀਂ ਪੂਰੇ ਪੰਜਾਬ ਦੀ ਪੀਆਰਟੀਸੀ ਪਨਬੱਸ ਦੋਨਾਂ ਵਿਭਾਗਾਂ ਦੇ ਕੱਚੇ ਮੁਲਾਜ਼ਮਾਂ ਵੱਲੋਂ ਜਲੰਧਰ ਵਿਖੇ ਰੱਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਸੰਘਰਸ਼ ਉਲੀਕਣ ਲਈ ਮਜਬੂਰ ਹੋਵਾਂਗੇ। ਸੋ ਸਾਡੀ ਆਮ ਜਨਤਾ ਨੂੰ ਇਹ ਅਪੀਲ ਆ ਕਿ ਜਿਹੜੀਆਂ ਵੀ ਕੋਈ ਹੜਤਾਲਾਂ ਧਰਨੇ ਮੁਜ਼ਾਹਰੇ ਹੁੰਦੇ ਆ, ਸਰਕਾਰ ਜਿਹੜੀ ਆ ਉਹ ਅੜੀਅਲ ਰਵੱਈਏ ਦੇ ਵਿੱਚ ਪਈ ਆ, ਜਿਸ ਕਾਰਨ ਕਰਕੇ ਮਜਬੂਰੀ 'ਚ ਮੁਲਾਜ਼ਮਾਂ ਨੂੰ ਇਹ ਸੰਘਰਸ਼ ਉਲੀਕਣੇ ਪੈਂਦੇ ਆ। ਸੋ ਸਰਕਾਰ ਤੋਂ ਜਿਹੜੀ ਉਹ ਮੰਗ ਕੀਤੀ ਜਾਵੇ ਕਿ ਉਹ ਆਪਣੇ ਵਿਭਾਗ ਦੇ ਵਿੱਚ ਬੱਸਾਂ ਦੀ ਗਿਣਤੀ ਪੂਰੀ ਕਰੇ ਤੇ ਨਾਲ ਦੀ ਨਾਲ ਇਹਨਾਂ ਮੁਲਾਜ਼ਮਾਂ ਦਾ ਹੱਲ ਕਰੇ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਅਸੀਂ ਆਸ ਕਰਦੇ ਹਾਂ ਕਿ ਹੋ ਸਕਦਾ ਕਿ ਪੰਜਾਬ ਦੇ ਮੁੱਖ ਮੰਤਰੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਦੁਬਾਰਾ ਸਾਡੇ ਨਾਲ ਮੀਟਿੰਗ ਕਰਕੇ ਸਾਡਾ ਕੋਈ ਠੋਸ ਹੱਲ ਕੱਢਣਗੇ, ਕਿਉਂਕਿ ਟਰਾਂਸਪੋਰਟ ਵਿਭਾਗ ਦੇ ਅਧਿਕਾਰੀ ਤੇ ਟਰਾਂਸਪੋਰਟ ਵਿਭਾਗ ਦੇ ਜਿਹੜੇ ਮੰਤਰੀ ਲਾਏ ਨੇ ਸਾਡੇ, ਉਹਨਾਂ ਵੱਲੋਂ ਸਪਸ਼ਟ ਆ ਕਿ ਉਹ ਸਾਡਾ ਕੋਈ ਵੀ ਹੱਲ ਨਹੀਂ ਕੱਢਣਾ ਚਾਹੁੰਦੇ। ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਚਾਰ ਤਰੀਕ ਨੂੰ ਮੀਟਿੰਗ ਰੱਖੀ ਆ। ਉਸ ਮੀਟਿੰਗ 'ਚ ਅਗਲਾ ਫੈਸਲਾ ਜਿਹੜਾ ਉਹ ਸਖਤ ਐਕਸ਼ਨ ਦਾ ਲਿਆ ਜਾਏਗਾ। ਧੰਨਵਾਦ।
ਹੱਥ ਹੀ ਨਹੀਂ ਕਰਦਾ।